ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਦੋਸਤਾਂ ਦਾ ਧੰਨਵਾਦ ਜੀ। ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜਿਹੜੇ ਵੀਰ ਨਵੇਂ ਜੁੜੇ ਆ ਉਹ ਘੰਟੀ ਨੂੰ ਆਲ ਤੇ ਕਰ ਲਓ ਸੈੱਟ, ਵੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਦੋਸਤੋ, ਅੱਜ ਜਿਹੜੀਆਂ ਤੁਹਾਨੂੰ ਦੋ ਝੋਟੀਆਂ ਵਿਖਾਉਂਦੇ ਨੀਲੀ ਰਾਵੀ 'ਚ, ਤੇ ਤੁਹਾਨੂੰ ਆਪਾਂ ਬਰੀਡ ਬਾਰੇ ਦੱਸਣਾ ਕਿ ਵੇਚਣ ਵਾਸਤੇ ਨਹੀਂ ਆਈਆਂ, ਵੀ ਕੀ ਹੁੰਦਾ ਵੀ ਇਹ ਵੇਚਣ ਵਾਸਤੇ ਪਾਈਆਂ। ਬਸ ਆਪਾਂ ਤੁਹਾਨੂੰ ਇਹ ਵਿਖਾਉਣਾ ਵੀ ਆਪਣੇ ਮੇਰੇ ਇਲਾਕੇ 'ਚ ਵੀ ਬਰੀਡ ਲੋਕਾਂ ਕੋਲ ਕਿਸ ਤਰ੍ਹਾਂ ਦੀ ਆ। ਜਿਹੜੀ ਇਹ ਸਾਹਮਣੇ ਝੋਟੀ ਖੜੀ ਆ, ਇਹ ਢਾਈ ਸਾਲਾਂ ਤੋਂ ਮਹੀਨਾ ਖੜੇ ਇਹਦੋਂ ਦਰਿਆ ਤੇ ਦੋ ਦੰਦ ਸੁੱਟ ਗਈ ਆ ਤੇ ਦੋ ਕੁ ਦੰਦ ਚੁੱਕੀ ਜਾਂਦੀ ਹੈ ਜੀ। ਤੇ ਇਹ ਧਨਾੜ ਬੁੱਲ ਜਿਹੜਾ ਪਿੰਦੀ ਕੋਲ ਆ, ਪਿੰਦੀ ਪ੍ਰਧਾਨ ਬੀਐਫਏ, ਉਹਦੇ ਕੋਲ ਬੁੱਲ ਸੀ ਤੇ ਉਹਦੀ ਧੀ ਆ ਇਹ। ਤੇ ਇਹਦੀ ਤੁਸੀਂ ਮਾਰਕਿੰਗ ਦੇਖ ਸਕਦੇ ਹੋ, ਫੇਸ ਕੁਆਲਿਟੀ ਬਹੁਤ ਸੋਹਣੀ ਫੇਸ ਕੁਆਲਿਟੀ, ਤੇ ਅੱਖਾਂ ਦੇ ਵਿੱਚ ਤੁਸੀਂ ਬਣਤਰ ਵੇਖ ਸਕਦੇ ਹੋ, ਫੇਸ ਬੋਲਾ ਕਹਿਦਾ ਬਵੀ ਬੱਗੀ ਮੁੱਛ ਕਹਿ ਸਕਦੇ ਆਪਾਂ। ਤੇ ਇਹਦੇ ਮਗਰਲੇ ਦੋ ਪੈਰਾਂ ਦੀਆਂ ਨਿਸ਼ਾਨੀਆਂ ਜਿਵੇਂ ਕਹਿ ਦਈਏ ਵੀ ਵਾਈਟਨੈਸ ਜਿੰਨੀ ਚਾਹੀਦੀ ਆ ਵੀ ਉਨੀ ਉਨੀ ਆ, ਵੀ ਪਿਓਰ ਨੀਲੀ ਦੇ ਵਿੱਚ ਵੀ ਦਰਸਾਉਂਦੀ ਆ। ਅਗਲੇ ਪੈਰਾਂ ਦੇ ਵੀ ਵਾਲ ਚਿੱਟੇ ਹੈਗੇ? ਅੱਛਾ, ਅਗਲੇ ਪੈਰ ਹੀ, ਇਹ ਜਾਣੀ ਕਿ ਦੋ ਪੈਰ ਹੀ ਇਹਦੇ ਚਿੱਟੇ ਆ। ਤੇ ਪੂਛ ਤੋਂ ਕੁਆਲਿਟੀ ਮਗਰ ਵੇਖ ਲਈਏ ਤੇ ਇਹਦੀ ਪੈ ਪੂਛ ਵੀ ਨੀਲੀ ਰਾਵੀ ਨੂੰ ਦਰਸਾਉਂਦੀ ਆ। ਜੇ ਥਣਾਂ ਦੀ ਬਣਤਰ ਕਰੀਏ ਤੇ ਬਹੁਤ ਚੌੜਾ ਲੇਵਾ ਹੋਊ, ਜੇ ਤੁਹਾਨੂੰ ਵੀਡੀਓ 'ਚ ਥਣ ਦਿਖ ਜਾਣ ਤਾਂ, ਕਿਉਂਕਿ ਆਪਣਾ ਇੱਕ ਮਨੋਰਥ ਹੋ ਗਈ ਕੰਪੀਟੀਸ਼ਨ ਦਾ ਨਹੀਂਗਾ, ਸਿਰਫ ਬਰੀਡ ਵਿਖਾਉਣਾ ਹੀ ਆ। ਤੇ ਜਿਵੇਂ ਨੀਲੀ ਰਾਵੀ ਦੇ ਵਿੱਚ ਜਿੰਨੇ ਕੁ ਪੁੜੇ ਆਪਾਂ ਨੂੰ ਢਾਲੂ ਚਾਹੀਦੇ ਆ, ਉਹ ਪੁੜੇ ਦੀ ਕੁਆਲਿਟੀ ਹੋਣੀ ਤੁਹਾਨੂੰ, ਇੰਨਾ ਪੁੜਾ ਚਾਹੀਦਾ ਹੈ। ਕਈ ਵਾਰੀ ਜੇ ਆਪਾਂ ਅੱਗੇ ਵੀ ਆਮ ਵੀਡੀਓ ਦੀ ਗੱਲਾਂ ਕਰਦੇ ਆਪਾਂ ਵੀ ਉੱਚਾ ਪੁੜਾ ਇਹਦਾ ਉਹ ਨਹੀਂ ਵਿਖਾਉਂਦਾ ਗਾ। ਤੇ ਜਿਹੜੀ ਮੇਨ ਚੀਜ਼ ਨੀਲੀ ਰਾਵੀ ਦੇ ਵਿੱਚ ਆਹ ਚੀਜ਼ 'ਤੇ ਆਪਾਂ ਕੰਮ ਕਰਨਾ ਮੇਨ, ਜਿਹੜੀ ਤੁਹਾਨੂੰ ਲੱਤਾਂ ਦੇ ਵਿੱਚ ਅੱਗੇ ਦਿਸ ਰਹੀ ਹੈ ਅਗਲੇ ਬੰਨੇ ਇੱਕ, ਇਹ ਨੀਲੀ ਰਾਵੀ ਦੀ ਬਿਲਕੁਲ ਸਹੀ ਹੈ। ਕਈਆਂ ਦੀ ਛੋਟੀ ਹੁੰਦੀ ਆ ਜਾਂ ਇਹ ਕੁਆਲਿਟੀ 'ਚ ਨਹੀਂ ਆਉਂਦੀ ਗੀ। ਇਹ ਚੀਜ਼ਾਂ 'ਚ ਵੀ ਪਸ਼ੂ ਬਾਹਰ ਹੋ ਜਾਂਦੇ। ਜੇ ਆਪਾਂ ਇਹਨਾਂ ਚੀਜ਼ਾਂ 'ਤੇ ਧਿਆਨ ਦੇਵਾਂਗੇ ਤੇ ਆਪਾਂ ਨਸਲ ਸੁਧਾਰ ਸਕਾਂਗੇ। ਜੇ ਆਪਾਂ ਇਹ ਚੀਜ਼ਾਂ ਦਾ ਧਿਆਨ ਨਾ ਦੇਵਾਂਗੇ ਤੇ ਆਪਣੀ ਨਸਲ ਸੁਧਾਰ ਨਹੀਂ ਹੋਣਾਗਾ। ਜੋ ਧੁੰਨ ਧੁੰਨ ਦੇ ਤੇ ਥੋੜ੍ਹਾ ਜਿਹਾ ਨਿਸ਼ਾਨ ਹੈ ਨਹੀਂ ਗਾ, ਵੈਸੇ ਦਿਸ ਨਹੀਂ ਰਿਹਾ ਵਾਈਟਨੈਸ ਦਾ, ਪਰ ਇਹਦੀ ਮਾਰਕਿੰਗ ਨੀਲੀ ਰਾਵੀ ਨੂੰ ਬਿਲਕੁਲ ਪੂਰੇ ਕਰਦੀ ਆ। ਜਾਂ
ਨੀਲੇ ਤੇ ਹੈਗੀ।
ਤੇ ਜੇ ਆਪਾਂ ਲੇਵੇ ਦੀ ਗੱਲ ਕਰੀਏ, ਲੇਵੇ 'ਤੇ ਥੋੜ੍ਹਾ ਜਿਹਾ ਨਿਸ਼ਾਨ ਆ ਇਹਦਾ ਵਾਈਟਨੈਸ ਦਾ ਹੈਗਾ ਵੀ ਜਿਵੇਂ ਆਪਾਂ ਕਹੀਏ ਥਣਾਂ 'ਤੇ ਵੀ ਆ ਜਾਂਦਾ ਜਾਂ ਧੁੰਨੀ 'ਤੇ ਆ ਜੇ ਜਾਂ ਥਣ 'ਤੇ ਆ ਜੇ, ਪਰ ਇੱਕ ਚੀਜ਼ ਤੇ ਇਹ ਦਰਸਾਉਂਦੀ ਆ। ਜੇ ਪਿੱਛੋਂ ਤੋਂ ਤੁਹਾਨੂੰ ਵਿਖਾਉਂਦੇ ਆ, ਜੇ ਮਾੜੀ ਜਿਹੀ ਨਜ਼ਰ ਆ ਜਾਏ ਉਹ ਵਿੱਚ ਦੀ, ਤੇ ਪਿੱਛੋਂ ਵੀਡੀਓ 'ਤੇ ਤਾਂ ਦਿਸ ਨਹੀਂ ਰਿਹਾ ਹੈਗਾ। ਤੇ ਅੱਗੋਂ ਇਹ ਗੱਭਣ ਹੈਗੀ ਆ, ਇਹ ਕਿਹੜੇ ਤੋਂ ਗੱਭਣ ਹੈ?
ਮੇਜਰ ਦੁਲਚੀ ਵਾਲਿਆਂ ਦੇ ਤਿੰਨ ਨੰਬਰ ਬੁੱਲ ਤੋਂ।
ਦੁ ਅੱਛਾ, ਦੁਲਚੀ ਕਾਲੇ ਤਿੰਨ ਨੰਬਰ ਬੁੱਲ ਤੋਂ ਇਹ ਗੱਭਣ ਆ ਝੋਟੀ, ਤੇ ਤਕਰੀਬਨ ਪੰਜਾਂ ਕੁ ਮਹੀਨਿਆਂ ਦੀ ਗੱਭਣ ਆ। ਤੇ ਇੱਕ ਨਾਲ ਝੋਟੀ ਹੋਰ ਵੀ ਖੜੀ ਆ, ਇਹਦੇ ਵੀ ਬਾਰੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ। ਤੇ ਇਹ ਅਸੀਂ ਇਸ ਝੋਟੀ ਦਾ ਵੀ ਤਿੰਨ ਪੈਰਾਂ ਵਾਲੀ ਝੋਟੀ ਨਾਲ ਰੱਖਿਆ ਵੀ ਦੋ ਪੈਰ ਮਗਰਲੇ ਚਿੱਟੇ ਆ ਤੇ ਇੱਕ ਅਗਲੇ ਪੈਰ 'ਚ ਵੀ ਮਾੜਾ ਜਿਹਾ ਨਿਸ਼ਾਨ ਹੈਗਾ ਬੈਕ ਸਾਈਡ ਤੇ, ਜੇ ਤੁਹਾਨੂੰ ਦਿਖ ਜੇ ਤਾਂ ਇੱਕ ਸਾਈਡ ਤੇ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਉਹਦੀ ਅੱਖਾਂ ਦੀ ਕੁਆਲਿਟੀ, ਤੇ ਇਹ ਵੀ ਬੱਗੀ ਮੁੱਛ ਆ ਗਈ ਆ, ਤੇ ਮੱਥੇ ਤੇ ਵਾਈਟਨੈਸ ਤੇ ਪੂਛ ਦੇਖ ਸਕਦੇ ਹੋ। ਤੇ ਨੀਲੀ ਰਾਵੀ ਨੂੰ ਇਹ ਵੀ ਬਿਲਕੁਲ ਦਰਸਾਉਂਦੀ ਹੈ ਜਿੰਨਾ ਕੁ ਪੁੜਾ ਢਾਲੂ ਚਾਹੀਦਾ। ਤੇ ਅੱਗੇ ਇਹਦੀ ਹਿੱਕ ਵੀ ਅੱਗੇ ਬਹੁਤ ਸ਼ਾਨਦਾਰ ਹੈ, ਤੁਸੀਂ ਦੇਖ ਸਕਦੇ ਹੋ।
ਇਹ ਵੀ ਮੇਨ ਇਹ ਚੀਜ਼ਾਂ ਦੀ ਜ਼ਰੂਰੀ ਆ ਵੀ ਜੇ ਪਸ਼ੂਆਂ ਦੇ ਅਗਲੇ ਬੰਨੇ ਹਿੱਕ ਸਹੀ ਨਹੀਂ ਤਾਂ ਨੀਲੀ ਰਾਵੀ 'ਚ ਨਹੀਂ ਆਉਂਦਾ ਹੈਗਾ। ਤੇ ਤੁਹਾਨੂੰ ਨੀਲੀ ਰਾਵੀ ਹੋਰ ਵੀ ਇਹ ਹੈ ਕਿ ਟੈਂਕ ਟੈਂਕ ਬੁੱਲ ਦੀ ਆ ਗਈ ਆ, ਤੇ ਉਹ ਦੁਲਚੀ ਵਾਲੇ ਤਿੰਨ ਨੰਬਰ ਬੁੱਲ ਤੋਂ ਗੱਭਣਿਆ, ਤੇ ਉਹ ਤਰਨਾਟ ਦੀ ਆ ਗਈ ਆ। ਦੋਸਤੋ, ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਜਿਹੜੇ ਨਵੇਂ ਵੀਰ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।